ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਫਿਲਹਾਲ ਹੁਣ ਵਿਵਾਦ ਇਹ ਚੱਲਦਾ ਪਿਆ ਕਿ ਆਖਰਕਾਰ ਪਾਰਟੀ ਚੱਲੇਗੀ ਕਿਵੇਂ, ਪਾਰਟੀ ਨੂੰ ਅਗਾਂਹ ਕਿਵੇਂ ਕਿਵੇਂ ਤੋਰਿਆ ਜਾਵੇਗਾ, ਕਿਉਂਕਿ ਨਾ ਸਿਰਫ ਕੌਮੀ ਕਨਵੀਨਰ ਸਗੋਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਫਿਲਹਾਲ ਦਿੱਲੀ ਸਰਕਾਰ ਨੂੰ ਲੀਡਰਲੈਸ ਕਰ ਗਏ ਨੇ, ਫਿਜ਼ੀਕਲ ਤੌਰ ਤੇ ਲੀਡਰਲੈਸ ਕਰ ਗਏ ਨੇ। ਫਿਲਹਾਲ ਜ਼ਰੂਰ ਇਹ ਪਾਰਟੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਰਕਾਰ ਜਿਹੜੀ ਆ ਉਹ ਜੇਲ੍ਹ ਦੇ ਅੰਦਰੋਂ ਚਲਾਈ ਜਾਵੇਗੀ, ਪਰ ਇਹ ਆਪਣੇ ਆਪ ਦੇ ਵਿੱਚ ਸਵਾਲਾਂ ਦੇ ਵਿੱਚ ਘਿਰਿਆ ਹੋਇਆ ਬਿਆਨ ਹੈ, ਕਿਉਂਕਿ ਜੇ ਸਰਕਾਰ ਚਲਾਉਣੀ ਹੈ ਤਾਂ ਦਿਨ ਪ੍ਰਤੀ ਦਿਨ ਦੇ ਫੈਸਲੇ ਲੈਣੇ ਹੋਣਗੇ ਔਰ ਜੇ ਇਹਨਾਂ ਫੈਸਲਿਆਂ ਦੀ ਗੱਲ ਕਰੀਏ ਤਾਂ ਅਰਵਿੰਦ ਕੇਜਰੀਵਾਲ ਦੀ ਮਨਜ਼ੂਰੀ ਤੋਂ ਬਿਨਾਂ ਇਹ ਫੈਸਲੇ ਨਹੀਂ ਲਏ ਜਾ ਸਕਦੇ। ਤਾਂ ਫਿਰ ਕੀ ਹਰ ਰੋਜ਼ ਜੇਲ੍ਹ ਦੇ ਅੰਦਰ ਵਿਧਾਨ ਸਭਾ ਸੈਸ਼ਨ ਲਗਾਏ ਜਾਣਗੇ, ਜੇਲ੍ਹ ਦੇ ਅੰਦਰ ਮੀਟਿੰਗਸ ਹੋਣਗੀਆਂ? ਹਾਲਾਂਕਿ ਜੇ ਅਰਵਿੰਦ ਕੇਜਰੀਵਾਲ ਦੇ ਦਿਨਚਾਰੇ ਦੀ ਗੱਲ ਕਰੀਏ, ਫਿਲਹਾਲ ਜੇ 28 ਤਰੀਕ ਤੱਕ ਦਾ ਸਮਾਂ ਈਡੀ ਦੇ ਕੋਲ ਹੈਗਾ, ਉਦੋਂ ਤੱਕ ਵੀ ਅਰਵਿੰਦ ਕੇਜਰੀਵਾਲ ਦੇ ਨਾਲ ਸਿਰਫ ਉਹਨਾਂ ਦੇ ਧਰਮ ਪਤਨੀ ਅਤੇ ਉਹਨਾਂ ਦੇ ਵਕੀਲ ਮਿਲ ਸਕਦੇ ਨੇ, ਉਹ ਵੀ ਇੱਕ ਬਾਉਂਡਡ ਟਾਈਮ ਲਾਈਨ ਦੇ ਵਿੱਚ, ਯਾਨੀ ਕਿ ਅੱਧੇ ਘੰਟੇ ਦੇ ਵਕਫੇ ਦੇ ਵਿੱਚ ਗੱਲਬਾਤ ਹੋ ਸਕਦੀ ਹੈ ਤੇ ਉਹ ਵੀ ਪ੍ਰੋਪਰ ਤਰੀਕੇ ਦੇ ਨਾਲ ਨਿਗਰਾਨੀ ਦੇ ਹੇਠ। ਇਸ ਪੂਰੇ ਮਾਮਲੇ ਨੂੰ ਲੈ ਕੇ ਜੇ ਵਿਚਾਰ ਕਰੀਏ ਕਿ ਇਹਨਾਂ ਹਾਲਾਤਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਕੋਈ ਮੀਟਿੰਗ ਰੱਖ ਸਕਦੇ ਨੇ, ਕਿ ਇਹਨਾਂ ਹਾਲਾਤਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਵਿਧਾਨ ਸਭਾ ਦਾ ਕੋਈ ਸੈਸ਼ਨ ਬੁਲਾ ਸਕਦੇ ਨੇ, ਤਾਂ ਆਪਣੇ ਆਪ ਦੇ ਵਿੱਚ ਹੀ ਇਹ ਸਵਾਲ ਜਿਹੜਾ ਉਹ ਕਈ ਸਵਾਲਾਂ ਦੇ ਵਿੱਚ ਘਿਰਿਆ ਹੋਇਆ। ਇਸ ਮਾਮਲੇ ਨੂੰ ਲੈ ਕੇ ਜੇ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਆਪਣੀ ਸਰਕਾਰ ਚਲਾਉਣਗੇ ਤਾਂ ਪਾਰਟੀ ਦੇ ਉੱਤੇ ਕਿਸ ਤਰ੍ਹਾਂ ਦਾ ਅਸਰ ਪਵੇਗਾ, ਪਾਰਟੀ ਦੀ ਸਾਖ ਉੱਤੇ ਕਿਸ ਤਰ੍ਹਾਂ ਦਾ ਅਸਰ ਪਵੇਗਾ, ਇਸ ਉੱਤੇ ਵੀ ਆਉਂਦੇ ਹਾਂ। ਪਰ ਦੂਜੇ ਪਾਸੇ ਚਰਚਾਵਾਂ ਇਹ ਵੀ ਚੱਲ ਰਹੀਆਂ ਸੀ ਕਿ ਕਾਨੂੰਨ ਦੇ ਤਹਿਤ ਅਰਵਿੰਦ ਕੇਜਰੀਵਾਲ ਦੀ ਇਸ ਸਰਕਾਰ ਨੂੰ ਐਲਜੀ ਸਾਫ਼ ਤੌਰ ਦੇ ਉੱਤੇ ਖਾਰਜ ਕਰਨ ਦਾ ਐਲਾਨ ਕਰ ਸਕਦਾ ਹੈ ਇੱਕ ਵਾਰ ਪਾਰਟੀ ਨੂੰ, ਕਿ ਦਿੱਲੀ ਦੇ ਵਾਸਤੇ ਇੱਕ ਸੀਐਮ ਚਿਹਰਾ ਵੱਖਰਾ ਐਲਾਨਿਆ ਜਾਵੇ ਜੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੁੰਦੀ ਹੈ, ਤੇ ਜੇ ਉਸ ਤੋਂ ਬਾਅਦ ਵੀ ਨਹੀਂ ਕੀਤਾ ਜਾਂਦਾ ਤੇ ਨਾਲ ਦੀ ਨਾਲ ਪਾਰਟੀ ਜਿਹੜੀ ਸੱਤਾਧਾਰੀ ਹੋਵੇਗੀ ਉਸ ਨੂੰ ਸਮਾਪਤ ਕੀਤਾ ਜਾ ਸਕਦਾ ਹੈ, ਕਾਨੂੰਨ ਇਹ ਅਲਾਓ ਕਰਦਾ। ਪਰ ਇਹਨਾਂ ਹਾਲਾਤਾਂ ਦੇ ਵਿੱਚ ਕੀ ਅਰਵਿੰਦ ਕੇਜਰੀਵਾਲ ਦਾ ਅਗਲਾ ਪਲਾਨ ਕੀ ਹੋਵੇਗਾ ਜਾਂ ਆਮ ਆਦਮੀ ਪਾਰਟੀ ਦਾ ਅਗਲਾ ਪਲਾਨ ਕੀ ਹੋਵੇਗਾ, ਇੱਥੇ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਹੁਣ ਪਾਰਟੀ ਕਰੇਗੀ ਕੀ। ਕਿਉਂਕਿ ਜੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੀ ਗੱਲ ਕਰੀਏ ਤਾਂ ਇਸ ਤਰ੍ਹਾਂ ਹੋ ਨਹੀਂ ਸਕਦਾ ਕਿ ਅਰਵਿੰਦ ਕੇਜਰੀਵਾਲ ਨੂੰ ਇਹ ਨਾ ਪਤਾ ਹੋਵੇ ਕਿ ਉਹਨਾਂ ਦੀ ਗ੍ਰਿਫਤਾਰੀ ਹੋਵੇਗੀ, ਕਿਉਂਕਿ 9 ਸੰਮਨ ਲਗਾਤਾਰ ਕੀਤੇ ਗਏ ਨੇ, ਹੁਣ ਤੱਕ 9 ਸੰਮਨ ਕੀਤੇ ਗਏ ਨੇ ਔਰ ਈਡੀ ਹੱਥ ਧੋ ਕੇ ਪਿੱਛੇ ਪਈ ਹੋਈ ਸੀਗੀ। ਇੱਥੋਂ ਤੱਕ ਕਿ ਇਹ ਵੀ ਦਾਅਵਾ ਕੀਤਾ ਜਾਂਦਾ ਰਿਹਾ ਕਿ 100 ਕਰੋੜ ਰੁਪਏ ਦੇ ਘਪਲੇ ਦੇ ਇਲਜ਼ਾਮ ਅਰਵਿੰਦ ਕੇਜਰੀਵਾਲ ਦੇ ਉੱਤੇ ਨੇ। ਤਾਂ ਇਹ ਜ਼ਾਹਿਰ ਸੀ ਕਿ ਅਰਵਿੰਦ ਕੇਜਰੀਵਾਲ ਜਾਣਦੇ ਸੀ ਕਿ ਉਹਨਾਂ ਦੀ ਗ੍ਰਿਫਤਾਰੀ ਹੋਵੇਗੀ, ਪਰ ਕਦੋਂ ਹੋਵੇਗੀ ਇਹ ਨਹੀਂ ਸੀ ਕੁਝ ਕਿਹਾ ਜਾ ਸਕਦਾ। ਇੱਥੇ ਇਹ ਸੰਭਾਵਨਾ ਜ਼ਰੂਰ ਬਣੀ ਹੋਈ ਹੈ ਕਿ ਅਰਵਿੰਦ ਕੇਜਰੀਵਾਲ ਨੇ ਜ਼ਰੂਰ ਕੋਈ ਵਿਉਂਤ ਬਣਾਈ ਹੋਵੇਗੀ ਜਿਸ ਦੇ ਨਾਲ ਪਾਰਟੀ ਨੂੰ ਹੋਰ ਸਟਰੈਂਥਨ ਕੀਤਾ ਜਾ ਸਕੇ। ਜੇ ਗ੍ਰਿਫਤਾਰੀ ਹੁੰਦੀ ਵੀ ਹੈ ਤੇ ਗ੍ਰਿਫਤਾਰੀ ਨੂੰ ਕਿਸ ਤਰ੍ਹਾਂ ਪਾਰਟੀ ਦੇ ਹੱਕਾਂ ਦੇ ਲਈ ਇਸਤੇਮਾਲ ਕੀਤਾ ਜਾ ਸਕੇ। ਇਸ ਵਾਸਤੇ ਹੁਣ ਪਾਰਟੀ ਵੀ ਸ਼ਾਇਦ ਉਸੇ ਲੀਹ ਦੇ ਉੱਤੇ ਚੱਲਦੀ ਨਜ਼ਰ ਆ ਰਹੀ ਹੈ, ਕਿਉਂਕਿ ਜੇ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਪੋਸਟਰ ਬਣਾਇਆ ਗਿਆ ਆ, ਸੋਸ਼ਲ ਮੀਡੀਆ ਦੇ ਉੱਤੇ ਸਰਕੂਲੇਟ ਕੀਤਾ ਜਾ ਰਿਹਾ ਔਰ ਇਹ ਕਿਹਾ ਗਿਆ ਕਿ ਉਸ ਪੋਸਟਰ ਨੂੰ ਆਪਣੀ WhatsApp ਅਤੇ ਸੋਸ਼ਲ ਮੀਡੀਆ DPs ਜਿਹੜੀਆਂ ਨੇ, ਪ੍ਰੋਫਾਈਲ ਪਿਕਚਰਸ ਜਿਹੜੀਆਂ ਨੇ, ਉਹ ਲਗਾਈਆਂ ਜਾਣਗੀਆਂ ਉਸ ਫੋਟੋ ਦੇ ਨਾਲ। ਇਸ ਦੇ ਨਾਲ ਇਹ ਹੋਵੇਗਾ ਕਿ ਪਾਰਟੀ ਜਿਹੜੀ ਉਹ ਆਪਣਾ ਕਿਰਦਾਰ ਹੋਰ ਉੱਚਾ ਕਰ ਸਕੇਗੀ। ਉਸ ਫੋਟੋ ਦੇ ਉੱਤੇ ਸਾਫ਼ ਲਿਖਿਆ ਹੋਇਆ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ, ਜਿਹੜੀ BJP ਦੀ ਸਰਕਾਰ ਹੈ, ਉਹ ਅਰਵਿੰਦ ਕੇਜਰੀਵਾਲ ਤੋਂ ਡਰਦੀ ਹੈ, ਇਸ ਵਾਸਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਪਰ ਕਿਤੇ ਨਾ ਕਿਤੇ ਇਸ ਵਤੀਰੇ ਦੇ ਨਾਲ ਜੇ ਗੱਲ ਕਰੀਏ ਤਾਂ ਪਾਰਟੀ ਇਹ ਵੀ ਜਾਣਨਾ ਚਾਹੁੰਦੀ ਹੋ ਸਕਦੀ ਹੈ ਕਿ ਉਹਨਾਂ ਦੇ ਨਾਲ ਲੋਕ ਕਿੰਨੇ ਕੁ ਨੇ, ਕਿਉਂਕਿ ਸੀਨੀਅਰ ਆਮ ਆਦਮੀ ਪਾਰਟੀ ਲੀਡਰਸ ਦਾ ਇਹ ਕਹਿਣਾ ਆ ਕਿ ਇਸ ਪ੍ਰੋਫਾਈਲ ਪਿਕਚਰ ਦੇ ਨਾਲ ਅਸੀਂ ਘਰ ਘਰ ਜਾਵਾਂਗੇ, ਲੋਕਾਂ ਨੂੰ ਰਿਕੁਐਸਟ ਕਰਾਂਗੇ ਕਿ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਇਹ DP ਲਗਾਈ ਜਾਵੇ, ਆਪਣੇ ਘਰਾਂ ਦੇ ਬਾਹਰ ਪੋਸਟਰਸ ਲਗਾਏ ਜਾਣ ਅਰਵਿੰਦ ਕੇਜਰੀਵਾਲ ਦੇ ਹੱਕ ਦੇ। ਪਾਰਟੀ ਦੇ ਸੀਨੀਅਰ ਲੀਡਰਸ ਦਾ ਕਹਿਣਾ ਆ ਕਿ ਥਾਂ ਥਾਂ ਦੇ ਉੱਤੇ ਅਰਵਿੰਦ ਕੇਜਰੀਵਾਲ ਦੀ ਤਸਵੀਰ ਲਗਾਈ ਜਾਵੇ ਤਾਂ ਕਿ ਵਿਰੋਧੀ ਧਿਰਾਂ, ਖਾਸ ਕਰਕੇ ਸੱਤਾਧਾਰੀ BJP ਦੀ ਪਾਰਟੀ ਜਿਹੜੀ ਹੈ, ਉਹ ਡਰ ਜਾਵੇ ਕਿ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਲੋਕ ਖੜੇ ਨੇ। ਪਰ ਦੂਜੇ ਪਾਸੇ ਇਸ ਨੂੰ ਇਸ ਤਰ੍ਹਾਂ ਵੀ ਸਮਝਿਆ ਜਾ ਸਕਦਾ ਹੈ ਕਿ ਪਾਰਟੀ ਫਿਲਹਾਲ ਇਹ ਕੋਸ਼ਿਸ਼ ਕਰਨਾ ਚਾਹੁੰਦੀ ਹੈ ਕਿ ਇਹਨਾਂ ਤਸਵੀਰਾਂ ਦੇ ਲਗਾਉਣ ਤੋਂ ਬਾਅਦ, ਲੋਕਾਂ ਤੋਂ ਇਜਾਜ਼ਤ ਲੈਣ ਤੋਂ ਬਾਅਦ ਇਹ ਪਤਾ ਲਗਾਇਆ ਜਾ ਸਕੇ ਕਿ ਆਖਰਕਾਰ ਪਾਰਟੀ ਦੇ ਨਾਲ ਲੋਕ ਖੜੇ ਵੀ ਨੇ ਜਾਂ ਨਹੀਂ, ਯਾਨੀ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਲੋਕ ਆਮ ਆਦਮੀ ਪਾਰਟੀ ਦੇ ਹਿੱਤ ਦੇ ਵਿੱਚ ਹੈਗੇ ਨੇ ਜਾਂ ਨਹੀਂ, ਇਹ ਪਤਾ ਲਗਾਇਆ ਜਾ ਸਕਦਾ ਹੈ ਇਸ ਤਰੀਕੇ ਦੇ ਨਾਲ। ਪਰ ਫਿਲਹਾਲ ਇਹ ਮੁਹਿੰਮ ਜ਼ਰੂਰ ਛੇੜੀ ਗਈ ਹੈ। ਇਹ ਮੁਹਿੰਮ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੇ ਵੱਲੋਂ ਛੇੜੀ ਗਈ ਹੈ। ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵੀ ਲੱਗੀ ਹੋਈ ਹੈ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੀ ਸਾਖ ਨੂੰ ਬਰਕਰਾਰ ਰੱਖਣ ਦੇ ਵਾਸਤੇ। ਪਰ ਦੂਜੇ ਪਾਸੇ ਜੇ ਇਹ ਗੱਲ ਕੀਤੀ ਸੀ ਕਿ ਅਰਵਿੰਦ ਕੇਜਰੀਵਾਲ ਭਾਂਪ ਗਏ ਹੋਣਗੇ ਕਿ ਉਹਨਾਂ ਦੀ ਗ੍ਰਿਫਤਾਰੀ ਜ਼ਰੂਰ ਹੋਵੇਗੀ ਅਤੇ ਇਸ ਤੋਂ ਨਿਜਾਤ ਪਾਉਣ ਦੇ ਵਾਸਤੇ ਵੀ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਦਾ ਹੱਲ ਜ਼ਰੂਰ ਕੱਢਿਆ ਹੋਵੇਗਾ ਕਿ ਪਾਰਟੀ ਜਿਹੜੀ ਹੈ ਉਹ ਉਤਾਂਹ ਵੱਲ ਲਿਜਾਈ ਜਾ ਸਕੇ, ਨਾ ਕਿ ਪਾਰਟੀ ਉੱਥੇ ਸਟੈਗਨੈਂਟ ਹੋ ਜਾਵੇ ਜਾਂ ਫਿਰ ਪਾਰਟੀ ਦੀ ਸਾਖ ਹੇਠਾਂ ਡਿੱਗਣ ਲੱਗ ਜਾਵੇ। ਇਸ ਵਾਸਤੇ ਇੱਕ ਤਾਂ ਆਹ ਪ੍ਰੋਫਾਈਲ ਫੋਟੋ ਦਾ ਇਸਤੇਮਾਲ ਕੀਤਾ ਜਾ ਰਿਹਾ ਔਰ ਦੂਜੀ ਗੱਲ ਇਹ ਗੱਲ ਆਖੀ ਗਈ ਕਿ ਜੇਲ੍ਹ ਦੇ ਵਿੱਚੋਂ ਸਰਕਾਰ ਚਲਾਈ ਜਾਵੇਗੀ। ਆਪਣੇ ਆਪ ਦੇ ਵਿੱਚ ਇਹ ਕੰਟਰੋਵਰਸ਼ੀਅਲ ਬਿਆਨ ਹੈਗਾ, ਜੇਲ੍ਹ ਦੇ ਵਿੱਚੋਂ ਸਰਕਾਰ ਕਿਸ ਤਰ੍ਹਾਂ ਚੱਲ ਸਕਦੀ ਹੈ? ਪਰ ਇਸ ਮਾਮਲੇ ਨੂੰ ਲੈ ਕੇ, ਜੇਲ੍ਹ ਦੇ ਵਿੱਚੋਂ ਸਰਕਾਰ ਚਲਾਉਣ ਨੂੰ ਲੈ ਕੇ ਲੋਕਾਂ ਦੇ ਵਿੱਚ ਸਾਖ ਬਿਲਡ ਅਪ ਕੀਤੀ ਜਾ ਸਕਦੀ ਹੈ, ਆਪਣੀ ਗੁੱਡਵਿਲ ਬਣਾਈ ਜਾ ਸਕਦੀ ਹੈ। ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੇ ਲੀਡਰ ਸ਼ਾਇਦ ਇਸੇ ਲੀਹ ਦੇ ਉੱਤੇ ਚੱਲਦੇ ਪਏ ਨੇ ਔਰ ਆਪਣੀ ਸਾਖ ਨੂੰ ਬਰਕਰਾਰ ਜਾਂ ਉਤਾਂਹ ਵੱਲ ਨੂੰ ਖਿੱਚਣ ਦੀ ਕੋਸ਼ਿਸ਼ ਕਰਦੇ ਹੋਏ ਜੇਲ੍ਹ ਤੋਂ ਸਰਕਾਰ ਚਲਾਉਣ ਦੀ ਗੱਲ ਕੀਤੀ ਜਾ ਰਹੀ ਹੈ। ਇੱਕ ਪਾਸੇ ਇਹ ਕਿਹਾ ਜਾ ਸਕਦਾ ਹੈ ਕਿ ਜੇਲ੍ਹ ਦੇ ਵਿੱਚੋਂ ਸਰਕਾਰ ਚਲਾ ਰਹੇ ਹਾਂ ਅਸੀਂ, ਦਿੱਲੀ ਵਾਸਤੇ, ਦਿੱਲੀ ਦੇ ਲੋਕਾਂ ਵਾਸਤੇ ਬਹੁਤ ਸੁਹਿਰਦ ਹਾਂ, ਪਰ ਦੂਜੇ ਪਾਸੇ ਜੇਲ੍ਹ ਵਿੱਚੋਂ ਸਰਕਾਰ ਚਲਾਉਣ ਦਾ ਇਹ ਬਿਆਨ ਆਪਣੇ ਆਪ ਦੇ ਵਿੱਚ ਵਿਵਾਦਿਤ ਬਿਆਨ ਹੈ। ਹੋ ਸਕਦਾ ਹੈ ਜਾਂ ਨਹੀਂ ਹੋ ਸਕਦਾ, ਇਹ ਸਮਾਂ ਦੱਸੇਗਾ, ਕਿਉਂਕਿ ਨਾ ਤਾਂ ਇੰਨਾ ਸਮਾਂ ਦਿੱਤਾ ਜਾਂਦਾ ਹੈ ਜੇਲ੍ਹ ਦੇ ਵਿੱਚ ਕਿ ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ ਹੋ ਸਕੇ ਜਾਂ ਫਿਰ ਉੱਥੇ ਕੋਈ ਮੀਟਿੰਗ ਰੱਖੀ ਜਾ ਸਕੇ, ਆਏ ਦਿਨ ਉੱਥੇ ਜਾ ਕੇ ਗੱਲਬਾਤ ਕੀਤੀ ਜਾ ਸਕੇ। ਹਾਂ, ਇੱਥੇ ਇੱਕ ਚੀਜ਼ ਜ਼ਰੂਰ ਹੋਈ ਹੈ ਕਿ ਇੱਕ ਚਿੱਠੀ ਜ਼ਰੂਰ ਸਾਹਮਣੇ ਆਈ ਹੈ। ਆਤਿਸ਼ੀ ਜਿਹੜੇ ਨੇ ਉਹ ਇਸ ਚਿੱਠੀ ਨੂੰ ਲੈ ਕੇ ਆਉਂਦੇ ਨੇ, ਲੋਕਾਂ ਦੇ ਵਿੱਚ ਦਿਖਾਉਂਦੇ ਨੇ ਔਰ ਪ੍ਰੈਸ ਕਾਨਫਰੰਸ ਕਰਕੇ ਉਸ ਚਿੱਠੀ ਨੂੰ ਜਨਤਕ ਤੌਰ ਤੇ ਪੜ੍ਹਿਆ ਜਾਂਦਾ ਹੈ। ਉਸ ਦੇ ਵਿੱਚ ਦਿੱਲੀ ਦੇ ਪਾਣੀਆਂ ਦਾ ਮੁੱਦਾ ਹੁੰਦਾ ਆ ਔਰ ਲੋਕਾਂ ਨੂੰ ਮੁਹੱਈਆ ਹੋਣ ਵਾਲੇ ਪਾਣੀ ਦੇ ਬਾਰੇ ਗੱਲ ਕੀਤੀ ਹੁੰਦੀ ਹੈ। ਪਰ ਵੱਡੀ ਗੱਲ ਇਹ ਹੈ ਕਿ ਇਹ ਚਿੱਠੀ ਆਈ ਕਿਸ ਤਰ੍ਹਾਂ? ਇਹ ਚਿੱਠੀ ਕੀ ਅਰਵਿੰਦ ਕੇਜਰੀਵਾਲ ਨੇ ਲਿਖੀ ਹੈ? ਆਪਣੇ ਆਪ ਦੇ ਵਿੱਚ ਵਿਵਾਦ ਇਸ ਕਰਕੇ ਬਣਦਾ ਪਿਆ ਕਿਉਂਕਿ ਜਿੱਥੇ ਈਡੀ ਦੇ ਹਿਰਾਸਤ ਦੇ ਵਿੱਚ ਅਰਵਿੰਦ ਕੇਜਰੀਵਾਲ ਹੈਗੇ ਨੇ, 28 ਤਰੀਕ ਤੱਕ ਉਹਨਾਂ ਦਾ ਰਿਮਾਂਡ ਚੱਲਦਾ ਪਿਆ, ਪਰ ਰਿਮਾਂਡ ਦੇ ਵਿੱਚ ਹੋਣ ਦੇ ਬਾਵਜੂਦ ਉਹਨਾਂ ਨੂੰ ਸਟੇਸ਼ਨਰੀ ਦਾ ਸਮਾਨ ਕਿਸ ਨੇ ਮੁਹੱਈਆ ਕਰਵਾਇਆ? ਔਰ ਵੱਡੀ ਗੱਲ ਇਹ ਕਿ ਇਹ ਚਿੱਠੀ ਉਹਨਾਂ ਨੇ ਕਿਸ ਨੂੰ ਦਿੱਤੀ? ਅਜੇ ਤੱਕ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਅਰਵਿੰਦ ਕੇਜਰੀਵਾਲ ਦੀ ਪਤਨੀ ਉਹਨਾਂ ਨੂੰ ਮਿਲਣ ਆਈ ਸੀ ਤਾਂ ਉਹਨਾਂ ਨੇ ਇਹ ਚਿੱਠੀ ਆਪਣੀ ਪਤਨੀ ਨੂੰ ਦਿੱਤੀ ਸੀ। ਪਰ ਵੱਡੀ ਗੱਲ ਇਹ ਹੈ ਕਿ ਈਡੀ ਦੀ ਹਿਰਾਸਤ ਦੇ ਵਿੱਚ ਉਹਨਾਂ ਨੂੰ ਇਹ ਸਮਾਨ ਮੁਹੱਈਆ ਕਿਸ ਤਰ੍ਹਾਂ ਕਰਵਾਇਆ ਗਿਆ? ਜੇ ਇੰਨਾ ਸੌਖਾ ਹੈਗਾ ਮੁਹੱਈਆ ਕਰਵਾਉਣਾ ਸਮਾਨ, ਤੇ ਉੱਥੇ ਉਹਨਾਂ ਨੂੰ ਫੋਨ ਵੀ ਦਿੱਤਾ ਜਾ ਸਕਦਾ ਔਰ ਜੇਲ੍ਹ ਦੇ ਵਿੱਚ ਬੈਠੇ ਆਰਾਮ ਨਾਲ ਫੋਨ ਤੋਂ ਲਾਈਵ ਹੋ ਕੇ ਤੇ ਸਰਕਾਰ ਚਲਾਈ ਵੀ ਜਾ ਸਕਦੀ ਹੈ। ਪਰ ਵੱਡੀ ਗੱਲ ਇਹ ਹੈ ਕਿ ਉਹਨਾਂ ਨੂੰ ਇਹ ਕਾਗਜ਼, ਇਹ ਪੈਨਸਲ, ਇਹ ਪੈਨ ਦਿੱਤਾ ਕਿੰਨੇ ਤੇ ਕਿਸ ਤਰ੍ਹਾਂ ਦਿੱਤਾ ਗਿਆ, ਜੇਲ੍ਹ ਦੇ ਅੰਦਰ ਜੇ ਅਰਵਿੰਦ ਕੇਜਰੀਵਾਲ ਹੈਗੇ ਨੇ? ਔਰ ਇਸੇ ਸਵਾਲ ਨੂੰ ਅਗਾਂਹ ਤੋਰਦਿਆਂ ਹੋਇਆਂ ਈਡੀ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਆ ਕਿ ਇਸ ਮਾਮਲੇ ਨੂੰ ਲੈ ਕੇ ਜਾਂਚ ਕੀਤੀ ਜਾਵੇਗੀ ਕਿ ਆਖਿਰਕਾਰ ਇਹ ਚਿੱਠੀ ਕੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਲਿਖੀ ਗਈ ਹੈ ਜਾਂ ਫਿਰ ਪਾਰਟੀ ਦੇ ਲੀਡਰਾਂ ਵੱਲੋਂ ਆਪਣੇ ਤੌਰ ਤੇ ਇੱਕ ਚਿੱਠੀ ਬਣਾ ਕੇ, ਇੱਕ ਫੇਕ ਚਿੱਠੀ ਬਣਾ ਕੇ, ਇੱਕ ਫੈਬਰੀਕੇਟਡ ਚਿੱਠੀ ਬਣਾ ਕੇ ਲੋਕਾਂ ਦੇ ਸਾਹਮਣੇ ਲਿਆਂਦੀ ਗਈ ਔਰ ਕਿਹਾ ਕਿ ਅਰਵਿੰਦ ਕੇਜਰੀਵਾਲ ਨੇ ਸੁਨੇਹਾ ਦਿੱਤਾ ਉਹਨਾਂ ਨੂੰ। ਇਹ ਸਵਾਲਾਂ ਦੇ ਵਿੱਚ ਫਿਲਹਾਲ ਘਿਰਿਆ ਹੋਇਆ ਮਾਮਲਾ ਹੈਗਾ ਆ। ਇਸ ਮਾਮਲੇ ਨੂੰ ਲੈ ਕੇ ਈਡੀ ਦੇ ਵੱਲੋਂ ਵੀ ਫਿਲਹਾਲ ਜਾਂਚ ਕਰਨ ਦੀ ਗੱਲ ਕਹੀ ਗਈ ਹੈ, ਪਰ ਇਸ ਦੇ ਨਾਲ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰਸ ਜ਼ਰੂਰ ਇਸ ਦੇ ਵਿੱਚ ਫਸ ਸਕਦੇ ਨੇ ਜੇ ਇਹ ਚਿੱਠੀ ਝੂਠੀ ਨਿਕਲਦੀ ਹੈ। ਖੈਰ, ਇਸ ਤੋਂ ਇਲਾਵਾ ਇੱਕ ਸਵਾਲ ਹੋਰ ਖੜਾ ਹੋ ਰਿਹਾ ਹੈ ਕਿ ਕੀ ਅਰਵਿੰਦ ਕੇਜਰੀਵਾਲ ਦੇ ਧਰਮ ਪਤਨੀ ਉਹਨਾਂ ਤੋਂ ਬਾਅਦ ਸੀਐਮ ਦੀ ਕੁਰਸੀ ਸਾਂਭਣਗੇ ਜਾਂ ਫਿਰ ਕਿਸੇ ਹੋਰ ਲੀਡਰ, ਜਿਵੇਂ ਕਿ ਆਤਿਸ਼ੀ ਜਿਹੜੇ ਨੇ ਉਹ ਲਗਾਤਾਰ ਸੋਸ਼ਲ ਮੀਡੀਆ ਦੇ ਸਾਹਮਣੇ ਵੀ ਆ ਰਹੇ ਨੇ ਔਰ ਇਹ ਵੀ ਕਿਆਸਰਾਈਆਂ ਨੇ ਕਿ ਹੋ ਸਕਦਾ ਹੈ ਕਿ ਆਤਿਸ਼ੀ ਨੂੰ ਫਿਲਹਾਲ ਉਹ ਕੁਰਸੀ ਜਿਹੜੀ ਹੈ ਉਹ ਦਿੱਤੀ ਜਾਵੇ ਔਰ ਆਤਿਸ਼ੀ ਉਸ ਕੁਰਸੀ ਦੇ ਉੱਤੇ ਬੈਠ ਕੇ ਸੰਚਾਲਨ ਕਰਨ। ਪਰ ਆਪਣੇ ਆਪ ਦੇ ਵਿੱਚ ਸਵਾਲ ਖੜੇ ਹੁੰਦੇ ਨੇ ਕਿਉਂਕਿ ਆਮ ਆਦਮੀ ਪਾਰਟੀ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਸ ਦੇ ਵਿੱਚ ਕੁਝ ਕੈਟਾਗਰੀਜ਼ ਦੇ ਲੀਡਰ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਉੱਪਰਲੀ ਕੈਟਾਗਰੀ 'ਚ ਅਰਵਿੰਦ ਕੇਜਰੀਵਾਲ ਆਉਂਦੇ ਨੇ, ਉਹਨਾਂ ਤੋਂ ਬਾਅਦ ਮਨੀਸ਼ ਸਿਸੋਦੀਆ, ਸੰਜੇ ਸਿੰਘ ਵਰਗੇ ਲੀਡਰ ਨੇ ਜਿਹੜੇ ਆਲਰੇਡੀ ਜੇਲ੍ਹਾਂ ਦੇ ਵਿੱਚ ਨੇ। ਔਰ ਹੋ ਸਕਦਾ ਹੈ ਕਿ ਅਰਵਿੰਦ ਕੇਜਰੀਵਾਲ ਇਸ ਗ੍ਰਿਫਤਾਰੀ ਤੋਂ ਬਾਅਦ ਇਸ ਕੁਰਸੀ ਨੂੰ, ਇਸ ਅਹੁਦੇ ਨੂੰ ਕਿਸੇ ਹੋਰ ਲੀਡਰ ਜਿਹੜਾ ਅਜੇ ਜੇਲ੍ਹ ਤੋਂ ਬਾਹਰ ਹੈ ਉਹਨਾਂ ਨੂੰ ਦੇਣ ਤੋਂ ਫਿਲਹਾਲ ਗੁਰੇਜ਼ ਕਰਨ। ਹੋ ਸਕਦਾ ਕਿ ਉਹ ਲੀਡਰ ਓਨੇ ਕੈਪੇਬਲ ਨਾ ਹੋਣ ਕਿ ਉਸ ਕੁਰਸੀ ਦੇ ਅਹੁਦੇ ਨੂੰ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਸਾਂਭ ਰਹੇ ਸੀ ਉਹਨੂੰ ਸਾਂਭਿਆ ਜਾ ਸਕੇ, ਕਿਉਂਕਿ ਅਰਵਿੰਦ ਕੇਜਰੀਵਾਲ ਦੇ ਹੁਣ ਤੱਕ ਦੇ ਜੇ ਸਾਰੇ ਕਾਰਜਕਾਲ ਦਾ ਵੇਰਵਾ ਦੇਖੀਏ ਤਾਂ ਅਰਵਿੰਦ ਕੇਜਰੀਵਾਲ ਨੇ ਆਪਣੀ ਸੀਐਮਸ਼ਿਪ ਬਖੂਬੀ ਨਿਭਾਈ ਹੈ। ਵੱਡੇ ਵੱਡੇ ਲੀਡਰਾਂ ਦੇ ਨਾਲ ਖਹਿੰਦੇ ਨਜ਼ਰ ਆਏ ਨੇ ਅਰਵਿੰਦ ਕੇਜਰੀਵਾਲ ਔਰ ਬਹੁਤ ਹੀ ਚਤੁਰਾਈ ਦੇ ਨਾਲ ਆਪਣੇ ਉੱਤੇ ਹੁੰਦੇ ਵਾਰ ਜਿਹੜੇ ਨੇ ਉਹਨਾਂ ਦਾ ਸਾਹਮਣਾ ਅਰਵਿੰਦ ਕੇਜਰੀਵਾਲ ਨੇ ਕੀਤਾ ਔਰ ਲੋਕਾਂ ਦੇ ਹਿੱਤ ਵਾਸਤੇ ਜ਼ਰੂਰ ਉਹ ਖੜਦੇ ਆਏ ਨੇ। ਪਰ ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਕੀ ਅਰਵਿੰਦ ਕੇਜਰੀਵਾਲ ਤੋਂ ਬਾਅਦ ਔਰ ਦੂਸਰੀ ਕੈਟਾਗਰੀ ਦੇ ਲੀਡਰ ਜਿਵੇਂ ਕਿ ਮਨੀਸ਼ ਸਿਸੋਦੀਆ, ਸੰਜੇ ਸਿੰਘ ਜਿਹੜੇ ਆਲਰੇਡੀ ਗ੍ਰਿਫਤਾਰ ਨੇ, ਉਹਨਾਂ ਤੋਂ ਬਾਅਦ ਕੋਈ ਹੋਰ ਇਹੋ ਜਿਹਾ ਲੀਡਰ ਹੈਗਾ ਜਿਹੜਾ ਇਸ ਕੁਰਸੀ ਤੇ ਬੈਠ ਸਕਦਾ ਆ, ਕਿਸੇ ਨੂੰ ਬਿਠਾਣਾ ਪੈ ਸਕਦਾ ਆ? ਕਿਉਂਕਿ ਜੇ ਐਲਜੀ ਦੇ ਵੱਲੋਂ ਆਪਣੇ ਕਾਨੂੰਨੀ ਅਖਤਿਆਰ ਰਿਵੋਕ ਕਰ ਲਏ ਜਾਂਦੇ ਨੇ ਫਿਰ ਪਾਰਟੀ ਨੂੰ ਕੋਈ ਫੌਰੀ ਤੌਰ ਦੇ ਉੱਤੇ ਫੈਸਲਾ ਲੈਣਾ ਪੈ ਸਕਦਾ ਆ, ਨਹੀਂ ਤਾਂ ਪਾਰਟੀ ਦੀ ਬੁਨਿਆਦ ਦੇ ਉੱਤੇ ਸਿੱਧਾ ਨਿਸ਼ਾਨਾ ਹੋਵੇਗਾ।
ਆਉਂਦੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਕੀ ਕੁਝ ਕਰਦੀ ਹੈ, ਇਹ ਸਮਾਂ ਦੱਸੇਗਾ। ਫਿਲਹਾਲ ਇਹਨਾਂ ਸਵਾਲਾਂ ਨੂੰ ਲੈ ਕੇ ਸਮੇਂ ਦਾ ਇੰਤਜ਼ਾਰ ਕਰਨਾ ਪਵੇਗਾ, ਕਿਉਂਕਿ ਈਡੀ ਨੇ ਵੀ ਲੈਟਰ ਮਾਮਲੇ ਨੂੰ ਲੈ ਕੇ, ਜਿਹੜੀ ਚਿੱਠੀ ਅਰਵਿੰਦ ਕੇਜਰੀਵਾਲ ਨੇ ਲਿਖੀ ਹੈ, ਉਸ ਮਾਮਲੇ ਨੂੰ ਲੈ ਕੇ ਜਾਂਚ ਦੀ ਗੱਲ ਕਹੀ ਹੈ। ਦੂਜੇ ਪਾਸੇ ਸੀਐਮਸ਼ਿਪ ਕਿਸ ਨੂੰ ਦਿੱਤੀ ਜਾਵੇਗੀ, ਦਿੱਤੀ ਜਾਵੇਗੀ ਜਾਂ ਨਹੀਂ, ਇਹ ਇੱਕ ਲਹਿਦਾ ਵਿਸ਼ਾ ਆ। ਔਰ ਖਾਸ ਕਰਕੇ ਕੀ ਸਰਕਾਰ ਜੇਲ੍ਹ ਚੋਂ ਚੱਲੇਗੀ, ਇਹ ਵੀ ਆਉਂਦੇ ਸਮੇਂ ਨੂੰ ਦੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.